ਹਰ ਰੋਜ ਮਹਾਰਾਜ ਪੜਾਉਂਦੇ ਨੇ ਆਸਾ ਮਹਲਾ ਪੰਜਵਾਂ ਭਈ ਪਰਪਤ ਮਨੁਖ ਦੇ ਗੁਰਿਆ ਗੋਵਿੰਦ ਮਿਲਣ ਕੀ ਏ ਤੇਰੀ ਵਰੀ ਫਿਰ ਨਾਲ ਕੀ ਕਿਹਾ ਕਹਿੰਦੇ ਅਵਰ ਕਾਜ ਤੇਰ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਬੰਦਗੀ ਦਾ ਰਿਸ਼ਤਾ ਦਰਗਾਹ ਤੱਕ ਜਾਂਦਾ ਜਿੱਥੇ ਕੋਈ ਸਹਿਦਾ ਨਾ ਕਰੇ ਉੱਥੇ ਤੁਹਾਡਾ ਜਪਿਆ ਹੋਇਆ ਵਹਿਗੁਰੂ ਦਾ ਨਾਮ ਕੰਮ ਆਉਂਦਾ ਇਹਨੂੰ ਮਹਾਰਾਜ ਕਹਿੰਦੇ ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ ਲੱਗੂ ਹੋਏ ਦੁਸ਼ਮਣ ਸਾਖ ਪੀ ਭੱਜ ਖਲੇ ਸਭੋ ਭਜੈ ਆਸਰਾ ਚੁੱਕੈ ਸਭ ਅਸਰਾਓ ਚਿਤ ਆਵੇ ਉਸ ਪਾਰ ਬ੍ਰਹਮਤਨ ਲੱਗੇ ਨਾ ਤਤੀ ਵਾਹ ਵਹਿਗੁਰੂ ਦਾ ਨਾਮ ਰੱਬ ਦੀ ਦਰਗਾਹ ਤੱਕ ਪਹੁੰਚਦਾ ਸਾ ਸੰਗਤ ਇੱਕ ਮੇਰੇ ਸੱਜਣ ਨੇ ਉਹਨਾਂ ਦੇ ਦੋ ਲੜਕੀਆਂ ਤੋਂ ਬਾਅਦ ਬੇਟਾ ਹੋਇਆ ਹੈ। ਔਰ ਜਦੋਂ ਬੱਚੇ ਦਾ ਜਨਮ ਹੋਇਆ ਨਾ ਹੁਣ ਉਹ ਬੱਚਾ ਜਵਾਨ ਹੈ 15-16 ਸਾਲ ਦਾ। ਜਦੋਂ ਉਹ ਬੱਚੇ ਦਾ ਜਨਮ ਹੋਇਆ ਜਿਹੜੇ ਹਸਪੀਟਲ ਉਹ ਬੱਚੇ ਦੇ ਜਨਮ ਤੋਂ ਪਹਿਲਾਂ ਉਹਨਾਂ ਦਾ ਕਹਾਟ ਬਣਿਆ ਹੋਇਆ ਸੀ। ਉਹ ਗੁਜਰਾਲ ਹਸਪੀਟਲ ਹੈ। ਤਾਂ ਸਾਧ ਸੰਗਤ ਡਾਕਟਰ ਨੂੰ ਉੱਥੇ ਵਿਖਾਉਂਦੇ ਸੀ। ਉਸ ਹਸਪੀਟਲ ਵਿਦ ਤੇ ਨਾਲ ਹੀ ਇੱਕ ਬੱਚਿਆਂ ਦਾ ਹਸਪੀਟਲ ਹੈ ਵਿਰਕ ਹਸਪੀਟਲ ਉੱਥੋਂ ਉਹਨਾਂ ਦਾ ਟ੍ਰੀਟਮੈਂਟ ਚੱਲਦਾ ਰਿਹਾ ਜਿਹੜੀ ਨਰਸ ਉਹਨਾਂ ਲੋਕਲ ਰੱਖੀ ਹੋਈ ਸੀ ਦੇਖਭਾਲ ਵਾਸਤੇ ਉਹਨੂੰ ਲੱਗਾ ਹੋਵੇ ਕੇਸ ਬਿਲਕੁਲ ਸਹੀ ਹੈ ਤੇ ਬੱਚੇ ਦਾ ਜਨਮ ਇਹੀ ਕਰਵਾ ਦੇਣਾ ਜਦੋਂ ਬੱਚੇ ਦਾ ਜਨਮ ਕਰਉਣ ਲੱਗੀ ਬੱਚਾ ਹੈਲਦੀ ਸੀ ਉਹਦੇ ਕੋਲੋਂ ਜਨਮ ਨਹੀਂ ਕਰਵਾ ਹੋਇਆ ਬੜੀ ਮੁਸ਼ਕਲ ਨਾਲ ਉਹਨੇ ਬੱਚੇ ਦਾ ਵਰਥ ਜਨਮ ਕਰਵਾਇਆ ਪਰ ਉਹ ਥੋੜੇ ਹੱਥ ਜੋਰ ਨਾਲ ਪੌਣ ਕਰਕੇ ਬੱਚਾ ਹੈਲਦੀ ਸੀ ਉਹ ਜਦੋਂ ਜਨਮ ਹੋਇਆ ਬੱਚੇ ਨੇ ਸਾਹ ਨਹੀਂ ਲਿਆ ਹੋਸ਼ ਵਿੱਚ ਨਹੀਂ ਆਇਆ ਜਦੋਂ ਬੱਚਾ ਹੋਸ਼ ਵਿੱਚ ਨਹੀਂ ਆਇਆ ਉਹ ਧਾਈ ਜਿਹੜੀ ਨਰਸ ਸੀ ਉਹਨੂੰ ਹੱਥ ਪੈਰਾਂ ਦੀਆਂ ਪੈ ਗਈ ਉਹਨੇ ਘਰ ਵਾਲਿਆਂ ਨੂੰ ਕਿਹਾ ਕਹਿੰਦੇ ਹਸਪੀਟਲ ਲੈ ਚਲੀਏ ਦਵਾ ਦਉ ਉਹਨਾਂ ਨੇ ਪਿੰਡੋਂ ਗੱਡੀ ਲਈ ਉਸੇ ਤਰ੍ਹਾਂ ਉਹ ਮਾਈ ਨੂੰ ਵਿੱਚ ਕੰਪਨਰ ਨੂੰ ਸਾਫ ਕਰਕੇ ਬੱਚੇ ਨੂੰ ਨਾਲ ਬਿਠਾਇਆ ਮਾਈ ਨੂੰ ਬਿਠਾਇਆ ਸ਼ਹਿਰ ਲੈ ਗਏ ਜਦੋਂ ਫਿਰ ਹਸਪੀਟਲ ਲੈ ਕੇ ਗਏ ਉਹਨੇ ਸਟ੍ਰੀਚਰ ਤੇ ਪਾਇਆ ਅੰਦਰੋਂ ਡਾਕਟਰ ਆਇਆ ਡਾਕਟਰ ਨੂੰ ਆਉਣ ਨੂੰ ਵੀ 10 15 ਮਿੰਟ ਲੱਗਦੇ ਨੇ ਉਹਨਾਂ ਦੱਸਿਆ ਜੀ ਇਸ ਤਰ੍ਹਾਂ ਕੇਸ ਆਇਆ ਬੱਚਾ ਹੋਸ਼ ਵਿੱਚ ਨਹੀਂ ਆਇਆ ਜਦੋਂ ਉਹ ਡਾਕਟਰ ਵਿਰਕ ਨੇ ਆ ਕੇ ਵੇਖਿਆ ਨਾ ਹਸਪੀਟਲ ਵਾਲੇ ਨੇ ਉਹਨੇ ਵੇਖਣ ਤੋਂ ਬਾਅਦ ਕਿਹਾ ਇਹਦਾ ਜਨਮ ਕਿਨੇ ਕਰਵਾਇਆ ਉਹ ਕਹਿੰਦੇ ਜੀ ਆ ਫਲਾਨੀ ਨਰਸ ਨੇ ਉਹਨੇ ਬਹੁਤ ਝੜਕਾ ਮਾਰੀ ਕਹਿੰਦਾ ਜਦੋਂ ਤੁਹਾਨੂੰ ਇਹਦੇ ਬਾਰੇ ਨੌਲੇਜ ਨਹੀਂ ਸੀ ਪੂਰੀ ਤੋਨੂੰ ਹਸਪੀਟਲ ਲਿਆਉਣਾ ਚਾਹੀਦਾ ਸੀ ਉਹਨੇ ਬੱਚੇ ਦੀ ਬਾਹ ਇਦਾਂ ਛੱਡ ਕੇ ਕਿਹਾ ਹੀ ਇਜ਼ ਡੈਡ ਇਹ ਮਰ ਚੁੱਕੇ ਜਾਓ ਲੈ ਜਾਓ ਜਦੋਂ ਇੰਨੀ ਗੱਲ ਹੋਈ ਉਹ ਵਿਚਾਰੇ ਘਰ ਵਾਲੇ ਉਦਾਸ ਰੋਣ ਲੱਗ ਪਏ ਜਿਹੜੀ ਮਾਈ ਤੇ ਜਿਹਦਾ ਉਹ ਬੰਦੇ ਦਾ ਬੱਚਾ ਸੀ ਉਹ ਦੋਵੇਂ ਗੁਰਸਿੱਖ ਸਾਥ ਸੰਗਤ ਡਾਕਟਰ ਕੋਲੋਂ ਇੰਨੀ ਗੱਲ ਸੁਣ ਕੇ ਨਾ ਜਦੋਂ ਉਹਨੇ ਬਾਹ ਛੱਡ ਕੇ ਬੱਚੇ ਦੀ ਨਿਕਾ ਜੈ ਦੀ ਕਿਹਾ ਹੀ ਇਜ਼ ਡੈਡ ਇਹ ਮਰ ਗਏ ਜਾਓ ਲੈ ਜਾਓ ਉੱਚੀ ਉੱਚੀ ਕੋਈ ਗੱਲ ਕਹਿਣ ਲੱਗ ਪਏ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਇਦਾਂ ਹੀ ਬੱਚੇ ਨੂੰ ਕੱਪੜੇ ਜਲਪਟੇਆ ਹਸਪੀਟਲ ਤੋਂ ਬਾਹਰ ਲਿਆਇਆ ਸਾਹਮਣੇ ਗੁਜਰਾਲ ਹਸਪੀਟਲ ਹੈ ਉਹ ਡਰਾਈਵਰ ਨੇ ਕਿਹਾ ਜੀ ਇੱਥੇ ਵੀ ਵਿਖਾ ਲਓ ਇੱਕ ਵਾਰ ਤਾਂ ਉਹ ਨਰਸ ਸਮੇਤ ਉਸ ਹਸਪੀਟਲ ਲੈ ਗਏ ਡਾਕਟਰ ਗੁਜਰਾਲ ਨੂੰ ਸੱਦੇ ਤੇ ਉਹਨੇ ਵੀ ਪੰਜ 10 ਮਿੰਟ ਉੱਥੇ ਪਾਉਂਦਿਆਂ ਲੱਗਦੇ ਆ ਲੱਗੇ ਜਦੋਂ ਉਹ ਡਾਕਟਰ ਨੇ ਆ ਕੇ ਵੇਖਿਆ ਸੀਨੀਅਰ ਡਾਕਟਰ ਸੀ ਬੱਚਿਆਂ ਦਾ ਉਹਨੇ ਵੀ ਉਸੇ ਤਰ੍ਹਾਂ ਟੋਕ ਕੇ ਵੇਖਣ ਤੋਂ ਬਾਅਦ ਉਹਨੇ ਕਹ ਅਮ ਸੋ ਸੌਰੀ ਹੀ ਇਜ਼ ਡੈਡ ਇਹ ਮਰ ਚੁੱਕਾ ਹੈ ਇਹਨੂੰ ਲੈ ਜਾ ਸਾਥ ਸੰਗਤ ਦੋ ਡਾਕਟਰਾਂ ਨੇ ਜਵਾਬ ਦਿੱਤਾ ਦੋ ਹਸਪੀਟਲ ਤੋਂ ਜਵਾਬ ਹੋਇਆ ਦੋਵੇਂ ਜਿਹੜੇ ਅੰਦਰੋਂ ਮਨ ਵਿਰਾਗ ਨਾਲ ਭਰ ਕੇ ਜਪ ਰਹੇ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਅੰਦਰੋਂ ਅਰਦਾਸ ਕਰਕੇ ਉਹ ਮਾਈ ਨੇ ਕਿਹਾ ਹੇ ਗੁਰੂ ਰਾਮਦਾਸ ਜੇ ਤੁਸੀਂ ਦਿੱਤਾ ਫਿਰ ਠੀਕ ਵੀ ਤੁਸੀਂ ਰੱਖਣਾ ਮਹਾਰਾਜ ਜੇ ਤੁਸੀਂ ਦਾਤ ਦਿੱਤੀ ਹੈ ਪਾਤਸ਼ਾਹ ਫਿਰ ਠੀਕ ਵੀ ਤੁਸੀਂ ਰੱਖਣਾ ਜੇ ਜਾਨ ਨਹੀਂ ਸੀ ਪਾਉਣੀ ਫਿਰ ਜਨਮ ਕਿਉਂ ਦਿੱਤਾ ਮਹਾਰਾਜ ਇਹ ਜਾਨ ਨਹੀਂ ਸੀ ਪਾਉਣੀ ਜਨਮ ਕਿਉਂ ਦਿੱਤਾ ਗੁਰੂ ਨੂੰ ਐ ਚਿੱਤੇ ਕਰਕੇ ਵਰਾਗ ਵਿੱਚ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਕਹਿੰਦੇ ਆ ਕੱਪੜੇ ਜਲਪੇਟ ਕੇ ਹਸਪੀਟਲ ਤੋਂ ਬਾਹਰ ਆ ਗਏ ਜਦੋਂ ਉਥੋਂ ਅੱਧਾ ਕਿਲੋਮੀਟਰ ਬਾਹਰ ਆਏ ਇੱਕ ਨਰਸ ਸਿੰਘ ਹੋਮ ਹੈ ਜਿਹਨੂੰ ਜੋਤ ਨਰਸ ਸਿੰਘ ਹੋਮ ਕਹਿੰਦੇ ਨੇ ਸਾਧ ਸੰਗਤ ਜਦੋਂ ਉੱਥੇੋਂ ਲੈ ਕੇ ਗਏ ਨਾ ਉਹਨਾਂ ਦੇ ਮਨ 'ਚ ਆਇਆ ਉਹ ਮਾਈ ਆਪ ਵਰਾਗ ਵਿੱਚ ਕਹਿ ਰਹੀ ਸੀ ਕਹਿੰਦੇ ਜੀ ਹੋਰ ਕਿਸੇ ਡਾਕਟਰ ਨੂੰ ਦਿਖਾ ਲਓ ਤੇ ਜਿਹੜੇ ਨਾਲ ਬਜ਼ੁਰਗ ਉਹਨਾਂ ਦੇ ਬੈਠੋ ਕਹਿੰਦੇ ਤੁਸੀਂ ਪਾਗਲ ਹੋ ਗਏ ਦੋ ਡਾਕਟਰਾਂ ਨੇ ਕਹਿੰਦਾ ਇਹ ਬੱਚਾ ਜਿਉਂਦਾ ਨਹੀਂ ਐ ਮਰ ਚੁੱਕਾ ਐ ਹੀ ਇਜ਼ ਡੈਡ ਦੋ ਡਾਕਟਰਾਂ ਨੇ ਕਹਿੰਦਾ ਹੁਣ ਤੁਸੀਂ ਪਾਗਲ ਹੋ ਗਏ ਹੋ ਐਵੇਂ ਵਿਖਾਉਂਦੇ ਫਿਰੋ ਉਹ ਮਾਈ ਨੇ ਕਿਹਾ ਮੈਨੂੰ ਪਾਗਲ ਹੀ ਸਮਝ ਲਓ ਮੈਨੂੰ ਗੁਰੂ ਰਾਮਦਾਸ ਮਹਾਰਾਜ ਤੇ ਵਿਸ਼ਵਾਸ ਹੈ ਮੈਨੂੰ ਗੁਰੂ ਰਾਮਦਾਸ ਸਾਹਿਬ ਤੇ ਭਰੋਸਾ ਹੈ ਜੇ ਉਹਨੇ ਜਨਮ ਦਿੱਤਾ ਉਹ ਜਾਨ ਵੀ ਜ਼ਰੂਰ ਪਾਏਗਾ ਜੇ ਜਨਮ ਦਿੱਤਾ ਉਹ ਜ਼ਰੂਰ ਠੀਕ ਕਰੇਗਾ ਸਾਧ ਸੰਗਤ ਤੋਂ ਜੋਤ ਹਸਪੀਟਲ ਲੱਗਿਆ ਜੋਤ ਨਰਸਿੰਘ ਹੋਮ ਲੈ ਕੇ ਗਏ ਅੰਦਰੋਂ ਡਾਕਟਰ ਨੂੰ ਜਦੋਂ ਸੱਦਿਆ ਉਹਨੇ ਡਾਕਟਰ ਨੇ ਵੇਖਿਆ ਦੋਏ ਮੀਆਂ ਬੀਬੀ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਕਹਿ ਰਹੇ ਨੇ ਉਹਨੇ ਵੇਖਣਾ ਸ਼ੁਰੂ ਕੀਤਾ ਡਾਕਟਰ ਨੇ ਵੀ ਆਪਣੀ ਜ਼ੁਬਾਨ ਤੋਂ ਤਿੰਨ ਚਾਰ ਵਾਰ ਕਿਹਾ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਫਿਰ ਉਹਨੇ ਬੱਚੇ ਨੂੰ ਲੈਫਟ ਲੈਗ ਤੋਂ ਚੁੱਕ ਕੇ ਨਾ ਖੱਬੀ ਲੱਤੋਂ ਪੁੱਠਾ ਲਟਕਾ ਦਿੱਤਾ ਉਹਨੇ ਘੱਟੋ ਘੱਟ ਡੇਢ ਦੋ ਮਿੰਟ ਬੱਚੇ ਨੂੰ ਪੁੱਠਾ ਲਟਕਾ ਕੇ ਪਿੱਠ ਤੋਂ ਥਪਾਉਂਦਾ ਰਿਹਾ ਫਿਰ ਉਹਨੇ ਲੰਮਾ ਪਾ ਕੇ ਫਿਰ ਸੱਜੀ ਲੱਤ ਤੋਂ ਚੁੱਕ ਕੇ ਫਿਰ ਪੁੱਠਾ ਲਟਕਾਇਆ ਫਿਰ ਡੇਢ ਦੋ ਮਿੰਟ ਪੁੱਠਾ ਰੱਖਿਆ ਫਿਰ ਉਹਨੇ ਬਾਹਾਂ ਤੋਂ ਚੁੱਕ ਕੇ ਦੂਜੇ ਪਾਸੇ ਨੂੰ ਲਟਕਾਇਆ ਖੱਬੀ ਬਾਹ ਛੱਡ ਕੇ ਫਿਰ ਸੱਜੀ ਬਾਹ ਤੋਂ ਉਹਨੂੰ ਚੁੱਕ ਕੇ ਇਸ ਤਰ੍ਹਾਂ ਖਿੱਚਿਆ ਸਾਧ ਸੰਗਤ ਸਾਰੇ ਵੇਖ ਰਹੇ ਸੀ ਚਾਰੇ ਪਾਸਿਓਂ ਬੱਚੇ ਨੂੰ ਲੱਤਾਂ ਬਾਹਾਂ ਤੋਂ ਚੁੱਕ ਕੇ ਪੁੱਠਾ ਸਿੱਧਾ ਲਟਕਾਉਣ ਤੋਂ ਬਾਅਦ ਉਹ ਡਾਕਟਰ ਨੇ ਬੱਚੇ ਦੇ ਮੂੰਹ ਨਾਲ ਮੂੰਹ ਲਾ ਕੇ ਨਕਲੀ ਸਾਹ ਦੇਣਾ ਸ਼ੁਰੂ ਕੀਤਾ ਤੁਸੀਂ ਹੈਰਾਨ ਹੋਮੋਗੇ ਉਹ ਵਿੱਚ ਰੁਕ ਰੁਕ ਕੇ 13 ਮਿੰਟ ਬੱਚੇ ਨੂੰ ਸਾਹ ਦਿੰਦਾ ਰਿਹਾ ਵਿਦਨ 13 ਮਿੰਟਾਂ ਬਾਅਦ ਬੱਚੇ ਦੀ ਛਾਤੀ ਵਿੱਚੋਂ ਸਾਹ ਚੱਲਣਾ ਸ਼ੁਰੂ ਹੋ ਗਿਆ ਉਹਨੇ ਹੱਥ ਜੋੜ ਕੇ ਕਿਹਾ ਧੰਨ ਗੁਰੂ ਰਾਮਦਾਸ ਉਸੇ ਵਕਤ ਬੱਚੇ ਨੂੰ ਆਕਸੀਜਨ ਤੇ ਲੈ ਕੇ ਗਏ ਕਿਉਂਕਿ ਅਜੇ ਜ਼ਰੂਰਤ ਸੀ ਫਿਰ ਉਹ ਬੱਚੇ ਨੂੰ ਆਕਸੀਜਨ ਲਾ ਕੇ ਉਹਨਾਂ ਰੱਖਿਆ ਸਾਧ ਸੰਗਤ ਤਿੰਨ ਦਿਨ ਉਹ ਬੱਚਾ 48 ਘੰਟੇ ਐਡਮਿਟ ਰਿਹਾ ਤਿੰਨਾ ਦਿਨਾਂ ਬਾਅਦ ਤੀਜੇ ਦਿਨ ਸ਼ਾਮ ਨੂੰ ਉਹਨੇ ਛੁੱਟੀ ਦਿੱਤੀ ਕਹਿੰਦਾ ਤੁਹਾਡਾ ਬੱਚਾ ਬਿਲਕੁਲ ਠੀਕ ਹੈ ਹੁਣ ਲੈ ਜਾਓ ਜਦੋਂ ਛੁੱਟੀ ਦਿੱਤੀ ਨਾ ਜੋਤ ਨਰਸਿੰਘ ਹੋਮ ਤੋਂ ਤਾਂ ਸਾਧ ਸੰਗਤ ਉਹ ਜਿਹੜਾ ਸਰਦਾਰ ਸੀ ਜਿਹਦੇ ਘਰ ਬੱਚੇ ਨੇ ਜਨਮ ਲਿਆ ਉਹ ਸਰਦਾਰ ਜੀ ਕਹਿੰਦੇ ਮੈਂ ਘਰੋਂ ਭਾਈ ਸਿਵ ਦੋਏ ਜੇਬਾਂ ਪੈਸਿਆਂ ਦੀਆਂ ਭਰ ਕੇ ਲੈ ਕੇ ਗਿਆ 1.5 ਲੱਖ ਰੁਪਏ ਇੱਕ ਪਾਸੇ ਪਾਇਆ 1.5 ਲੱਖ ਦੀਆਂ 3 ਦਥੀਆਂ ਇੱਕ ਪਾਸੇ ਪਾਈਆਂ ਦੋਏ ਖਿਸੇ ਮੈਂ ਪੈਸਿਆਂ ਦੇ ਭਰ ਕੇ ਲੈ ਕੇ ਗਿਆ ਜਿੰਨੇ ਡਾਕਟਰ ਨੇ ਮੰਗੇ ਉਹਨੇ ਦੇ ਦੇਣੇ ਉਹਦੇ ਸਦਕਾ ਉਹਦੇ ਸਾਹ ਦੇਣ ਨਾਲ ਉਹਦੇ ਸਦਕਾ ਸਾਡੇ ਘਰ ਵਿੱਚ ਬੱਚੇ ਦੀ ਜਾਨ ਬੱਜੀ ਹੈ ਦੋ ਡਾਕਟਰਾਂ ਨੇ ਕਹਿਤਾ ਸੀ ਹੀ ਇਜ਼ ਡੈਡ ਮਰ ਚੁੱਕਾ ਹੈ ਉਹ ਜੇ ਉਹ ਡਾਕਟਰ ਦੇੋਂ ਠੀਕ ਹੋਇਆ ਮੈਂ ਜਿੰਨੇ ਪੈਸੇ ਮੰਗੇ ਉਹਨੇ ਦੇ ਦੇਣੇ ਦੋਵੇਂ ਜੇਬਾਂ ਖਿਸੇ ਭਰ ਕੇ ਲੈ ਕੇ ਗਿਆ 1.5 ਲੱਖ ਇੱਕ ਪਾਸੇ 1.5 ਇੱਕ ਪਾਸੇ ਕਹਿੰਦਾ 3 ਲੱਖ ਲੈ ਕੇ ਗਿਆ ਮੈਂ ਤੇ ਜਦੋਂ ਡਾਕਟਰ ਨੂੰ ਪੁੱਛਿਆ ਨਾ ਜੀ ਬਿੱਲ ਬਣਾਓ ਡਾਕਟਰ ਸਾਹਿਬ ਫੀਸ ਡਾਕਟਰ ਸਾਹਿਬ ਬਿੱਲ ਕਿੰਨਾ ਬਣਿਆ ਤੇ ਕਹਿੰਦੇ ਜਿਹੜਾ ਉਸ ਡਾਕਟਰ ਨੇ ਗੱਲ ਕਹੀ ਉਹਨੇ ਸਾਹਮਣੇ ਖਲੋਤੇ ਸਰਦਾਰ ਜੀ ਨੂੰ ਅੱਖਾਂ ਪਰ ਰਵਾ ਦਿੱਤਾ ਉਹ ਡਾਕਟਰ ਬੋਲਿਆ ਉਹ ਕਹਿੰਦਾ ਸਰਦਾਰ ਜੀ ਮੇਰੀਆਂ ਦਵਾਈਆਂ ਦੇ ਪੈਸੇ ਤੁਸੀਂ ਦੇ ਸਕਦੇ ਹੋ ਮੇਰੀ ਦਿੱਤੀ ਨਕਲੀ ਆਕਸੀਜਨ ਦੇ 2 ਦਿਨ ਦੇ ਪੈਸੇ ਤੁਸੀਂ ਦੇ ਸਕਦੇ ਹੋ ਮੇਰੇ ਹਸਪੀਟਲ ਦੇ ਬੈੱਡ ਦਾ ਖਰਚਾ ਤੁਸੀਂ ਦੇ ਸਕਦੇ ਹੋ ਮੇਰੀਆਂ ਦਿੱਤੀਆਂ ਦਵਾਈਆਂ ਦੀ ਫੀਸ ਤੁਸੀਂ ਦੇ ਸਕਦੇ ਹੋ ਪਰ ਇੱਕ ਗੱਲ ਦੱਸੋ ਸਰਦਾਰ ਜੀ ਉਹ ਮੇਰੀਆਂ ਦਵਾਈਆਂ ਦਾ ਖਰਚਾ ਦੇ ਦੋਗੇ ਮੇਰੇ ਹਸਪੀਟਲ ਦਾ ਖਰਚਾ ਦੇ ਦੋਗੇ ਪਰ ਇੱਕ ਗੱਲ ਦੱਸੋ ਗੁਰੂ ਰਾਮਦਾਸ ਦੀ ਕਿਰਪਾ ਦੀ ਫੀਸ ਕਿੱਥੋਂ ਦੇਵੋਗੇ ਗੁਰੂ ਰਾਮਦਾਸ ਦੀ ਕਿਰਪਾ ਦਾ ਖਰਚਾ ਕਿੱਥੋਂ ਦੇਵੋਗੇ ਇਹ ਮੇਰੇ ਕਰਕੇ ਬੱਚਾ ਜਿਉਂਦਾ ਨਹੀਂ ਇਹ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਕਰਕੇ ਜਿਉਂਦਾ ਹੈ ਮੈਂ ਤਾਂ ਬਾਹਰੋਂ ਨਕਲੀ ਸਾਹ ਥੋੜੇ ਮਿੰਟ ਦਿੱਤਾ ਹੈ ਜਿਹੜਾ ਹੁਣ ਵੀ ਬੱਚੇ ਨੂੰ ਸਾਹ ਦੇ ਰਿਹਾ ਉਹ ਧੰਨ ਗੁਰੂ ਰਾਮਦਾਸ ਹੈ ਸਾਧ ਸੰਗਤ ਉਹਨੇ ਕਿਹਾ ਜੋ ਦੇਣਾ ਦੇ ਦਿਓ ਮੇਰੀਆਂ ਦਵਾਈਆਂ ਦਾ ਖਰਚਾ ਤੁਸੀਂ ਦੇ ਸਕਦੇ ਹੋ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਦਾ ਖਰਚਾ ਕੋਈ ਨਹੀਂ ਦੇ ਸਕਦਾ ਮੇਰੀਆਂ ਦਵਾਈਆਂ ਦਾ ਮੁੱਲ ਦਿੱਤਾ ਜਾ ਸਕਦਾ ਹੈ ਗੁਰੂ ਰਾਮਦਾਸ ਦੀ ਕਿਰਪਾ ਦਾ ਮੁੱਲ ਕੋਈ ਨਹੀਂ ਤਾਰ ਸਕਦਾ ਸਾਧ ਸੰਗਤ ਉਹ ਦੂਮੇ ਜੀ ਤੀਜੇ ਦਿਨ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਜਪਦਿਆਂ ਬੱਚੇ ਨੂੰ ਤੰਦਰੁਸਤ ਘਰ ਲੈ ਕੇ ਆਏ ਉਹਨ 15 16 ਸਾਲ ਦਾ ਉਹ ਬੱਚਾ ਜਵਾਨ ਹੈ ਕਹਿਣ ਤੋਂ ਭਾਵ ਕਿਹੜੀ ਚੀਜ਼ ਹੈ ਜਿੱਥੇ ਰੱਬ ਦੇ ਨਾਮ ਦੀ ਸਹਿਤਾਨੀ ਦਿੰਦੀ ਹੈ